ਇਸ ਵਕਤ ਮੈਂ ਉਸ ਸਥਾਨ ਦੇ ਉੱਤੇ ਹਾਂ ਜਿੱਥੇ ਕਾਮਾਗਾਟਾਮਾਰੂ ਜਹਾਜ਼ ਵੈਨਕੂਵਰ ਦੇ ਕਿਨਾਰੇ ਆਉਣ ਲੱਗਿਆ ਸੀ ਕੈਨੇਡਾ ਦੇ ਵਿੱਚ। ਇਤਿਹਾਸ ਦੇ ਵਿੱਚ ਕਾਮਾਗਾਟਾਮਾਰੂ ਦੀ ਘਟਨਾ ਬਹੁਤ ਵੱਡੀ ਘਟਨਾ ਵਾ, ਜਿਹਨੇ ਇਮੀਗ੍ਰੇਸ਼ਨ ਦੇ ਮਸਲੇ ਤੇ ਕਹਿ ਲਓ ਕਿ ਪੰਜਾਬੀਆਂ ਨੂੰ ਕੀ ਭਾਰਤੀਆਂ ਨੂੰ ਹੱਕ ਦਿਵਾਏ ਸੀ। ਉਸ ਸਮੇਂ ਗੋਰਿਆਂ ਦਾ ਰਿਵਾਜ ਕੀ ਸੀ, ਇਹਨਾਂ ਦੀ ਰੀਤ ਕੀ ਬਣਾਤੀ ਸੀ ਵੀ ਸਿਰਫ ਗੋਰਿਆਂ ਦਾ ਹੀ ਰਾਜ ਹੋਵੇ, ਹੋਰ ਕੋਈ ਛੇਤੀ ਕਿਤੇ ਆ ਨਾ ਸਕੇ। ਜਿਹੜੀ ਕੈਨੇਡਾ ਦੀ ਧਰਤੀ ਹੈ ਸਿਰਫ ਗੋਰਿਆਂ ਲਈ ਹੋਵੇ, ਦੂਜਿਆਂ ਦੇ ਅਧਿਕਾਰ ਬਹੁਤ ਘੱਟ ਸੀ, ਜਿਨ੍ਹਾਂ ਦੇ ਵਿੱਚ ਭਾਰਤੀ ਵੀ ਸੀ, ਇਹ ਖਾਸ ਤੌਰ ਤੇ ਏਸ਼ੀਅਨ ਲੋਕ, ਏਸ਼ੀਆ ਮਹਾਦੀਪ ਦੇ ਲੋਕਾਂ ਨੂੰ ਬਹੁਤ ਘੱਟ ਅਧਿਕਾਰ ਦਿੱਤੇ ਜਾਂਦੇ ਸੀ। ਉਹਨਾਂ ਵੇਲਿਆਂ ਦੇ ਵਿੱਚ ਘਟਨਾ ਹੋਈ ਸੀ ਕਾਮਾਗਾਟਾਮਾਰੂ ਦੀ। ਤਾਂ ਉਸ ਸਥਾਨ ਦੇ ਉੱਤੇ ਆਏ ਹੋਏ ਆ। ਉਸ ਸਮੇਂ ਕਾਮਾਗਾਟਾਮਾਰੂ ਜਹਾਜ਼ ਦੇ ਮੁੱਖ ਕਹਿ ਸਕਦੇ ਹਾਂ ਕਿ ਆਗੂ ਸੀਗੇ ਬਾਬਾ ਗੁਰਦਿੱਤ ਸਿੰਘ ਜੀ। ਉਸ ਥਾਂ ਨਾਲ, ਜਗ੍ਹਾ ਨਾਲ ਸੰਬੰਧਿਤ ਇਸ ਸਮੁੰਦਰ ਦੇ ਕਿਨਾਰੇ ਅਸੀਂ ਪਹੁੰਚੇ ਹੋਏ ਹਾਂ। ਅੱਜ ਆਪਾਂ ਇਸ ਇਤਿਹਾਸ ਦੀ ਗੱਲ ਕਰਾਂਗੇ। ਮਈ ਦੇ ਵਿੱਚ 23 ਮਈ 1914 ਨੂੰ ਕਾਮਾਗਾਟਾਮਾਰੂ ਇਸ ਸਥਾਨ, ਵੈਨਕੂਵਰ ਦੇ ਸਥਾਨ ਦੇ ਉੱਤੇ ਕਾਮਾਗਾਟਾਮਾਰੂ ਜਹਾਜ਼ ਪਹੁੰਚਿਆ ਸੀਗਾ। ਕਾਮਾਗਾਟਾਮਾਰੂ ਜਹਾਜ਼ ਦਾ ਨਾਂ ਗੁਰੂ ਨਾਨਕ ਜਹਾਜ਼ ਰੱਖਿਆ ਗਿਆ ਸੀ। ਜਿਹੜੇ ਬਾਬਾ ਗੁਰਦਿੱਤ ਸਿੰਘ ਜੀ ਸੀ, ਇਹ ਅਸਲ ਦੇ ਵਿੱਚ ਇਹਨਾਂ ਦਾ ਹਾਂਗਕਾਂਗ ਦੇ ਵਿੱਚ ਬਹੁਤ ਵੱਡਾ ਕਾਰੋਬਾਰ ਸੀ। ਉੱਥੋਂ ਫਿਰ ਇਹਨਾਂ ਨੇ ਕੋਲਾ ਢੋਣ ਵਾਲਾ ਜਹਾਜ਼ ਲਿਆ, ਕਾਮਾਗਾਟਾਮਾਰੂ ਉਹਦਾ ਨਾਂ ਸੀ ਤੇ ਬਾਅਦ ਚ ਗੁਰੂ ਨਾਨਕ ਜਹਾਜ਼ ਉਸ ਦਾ ਨਾਂ ਰੱਖਿਆ ਗਿਆ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਤਕਰੀਬਨ 376 ਭਾਰਤੀ ਲੋਕ ਸੀ, ਜਿਹਦੇ ਵਿੱਚੋਂ 27 ਕੁ ਦੱਸਿਆ ਜਾਂਦਾ ਮੁਸਲਮਾਨ ਭਾਈਚਾਰੇ ਨੂੰ ਤੇ 12 ਹਿੰਦੂ ਭਾਈਚਾਰੇ ਨਾਲ ਸੰਬੰਧਿਤ ਸੀਗੇ। ਇਹਦੇ ਵਿੱਚ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪੰਜਾਬੀਆਂ ਦੀ ਬਹੁਤ ਵੱਡੀ ਗਿਣਤੀ ਸੀ 376 ਦੇ ਵਿੱਚ। ਤਾਂ ਉਹ ਸਾਰੇ ਇਸ ਕਿਨਾਰੇ ਤੇ ਪਹੁੰਚੇ ਸੀ, ਪਰ ਕਿਨਾਰੇ ਲੱਗਣ ਨਹੀਂ ਦਿੱਤਾ ਗਿਆ। 1 ਕਿਲੋਮੀਟਰ ਦੂਰ ਉਹ ਸਮੁੰਦਰ ਤੇ ਉਸ ਪਾਸੇ ਇਸ ਵਕਤ ਤੁਹਾਨੂੰ ਛੋਟੇ ਛੋਟੇ ਜਹਾਜ਼ ਨਜ਼ਰ ਆਉਣਗੇ, ਉਸ ਕਿਨਾਰੇ ਪਰਲੇ ਪਾਸੇ ਰੋਕ ਦਿੱਤਾ ਗਿਆ ਸੀ, ਭਾਈ ਤੁਸੀਂ ਅੱਗੇ ਨਹੀਂ ਆਉਣਾ, ਕਿਉਂਕਿ ਉਸ ਵੇਲੇ ਕੁਝ ਕਾਨੂੰਨ ਵੀ ਇਸ ਤਰੀਕੇ ਦੇ ਬਣਾ ਦਿੱਤੇ ਗਏ। ਕਾਫੀ ਖੂਬਸੂਰਤ ਏਰੀਆ ਇਸ ਵਕਤ ਨਜ਼ਰ ਆ ਰਿਹਾ ਵਾ। ਪੰਜਾਬੀਆਂ ਦੀ ਚੜ੍ਹਤ ਵੀ ਤੁਹਾਨੂੰ ਨਜ਼ਰ ਆਊਗੀ, ਪਰ ਉਹਨੂੰ ਚੜ੍ਹਤ ਦੇ ਮਗਰ ਕੁਰਬਾਨੀਆਂ ਵੀ ਆ। ਹੱਕ ਲੈਣ ਲਈ ਪੰਜਾਬੀਆਂ ਨੇ ਕੁਰਬਾਨੀਆਂ ਉੱਥੇ ਵੀ ਕੀਤੀਆਂ ਤੇ ਕੁਰਬਾਨੀਆਂ ਇੱਥੇ ਵੀ ਕੀਤੀਆਂ। ਪੰਜਾਬੀਆਂ ਦੇ ਕੈਨੇਡਾ ਆਉਣ ਦਾ ਦੌਰ ਦੱਸਿਆ ਜਾਂਦਾ ਵੀ 1897 ਦੇ ਦਰਮਿਆਨ ਵਿਕਟੋਰੀਆ ਦੇ ਨਾਲ ਉਹ BC ਵਾਲੇ ਪਾਸੇ ਆਏ ਸੀਗੇ, ਕਿਉਂਕਿ ਅਮਰੀਕਾ ਵੀ ਨਾਲ ਹੀ ਪੈ ਜਾਂਦਾ। ਤੇ ਉਸ ਤੋਂ ਬਾਅਦ 1902 ਦੇ ਨੇੜੇ ਹਾਂਗਕਾਂਗ ਤੇ ਸਿੰਗਾਪੁਰ ਰੈਜੀਮੈਂਟ ਦੇ ਕਹਿ ਸਕਦੇ ਹਾਂ ਕਿ ਸਿੱਖ ਆਗੂ ਸੀਗੇ ਉਹਨਾਂ ਵਿੱਚ, ਉਹ ਵੀ ਇੱਥੇ ਇਸ ਥਾਂ ਦੇ ਉੱਤੇ ਪਹੁੰਚੇ ਸੀਗੇ। ਤੇ ਉਸ ਤੋਂ ਬਾਅਦ ਤਾਂ ਫਿਰ ਇੱਕ ਲੰਮਾ ਸਿਲਸਿਲਾ ਚੱਲਦਾ ਗਿਆ। ਇਹ ਜਿਹੜੀ ਕਾਮਾਗਾਟਾਮਾਰੂ ਜਹਾਜ਼ ਦੀ ਘਟਨਾ ਵਾ, ਇਹ 1914 ਦੇ ਵਿੱਚ ਹੋਈ ਸੀ। ਇਹ ਥਾਂ ਨੂੰ ਮੁੱਲ ਲੈ ਕੇ ਇਹ ਯਾਦਗਾਰ ਬਣਾਈ ਗਈ ਆ। ਖਾਲਸਾ ਦੀਵਾਨ ਸੁਸਾਇਟੀ, ਜਦੋਂ ਜਹਾਜ਼ ਉਹ ਆਇਆ ਨਾ, ਦੂਰ ਰੋਕਿਆ ਗਿਆ, ਖਾਲਸਾ ਦੀਵਾਨ ਸੁਸਾਇਟੀ ਨੇ ਲੰਗਰ ਵੀ ਲਾਇਆ, ਉਹਨਾਂ ਦੀ ਮਦਦ ਵੀ ਕੀਤੀ ਸੀ ਇੱਥੋਂ ਵਾਲੇ ਸਿੰਘਾਂ ਨੇ। ਇੱਕ ਤੁਹਾਨੂੰ ਵੱਡੀ ਗੱਲ ਇਹ ਦੱਸਦੇ ਹਾਂ ਵੀ ਜਿਹੜੇ ਇੱਥੋਂ ਦੇ ਆਗੂ ਸੀ, ਸਰਕਾਰ ਸੀ ਉਸ ਸਮੇਂ ਦੀ ਕੰਜ਼ਰਵੇਟਿਵ, ਉਹ ਕਾਫੀ ਭੜਕਾਊ ਪ੍ਰਚਾਰ ਕਰਦੀ ਸੀ।
ਉਹ ਚਾਹੁੰਦੇ ਸੀ ਅਸੀਂ ਹੋਈਏ, ਗੋਰੇ ਹੋਈਏ, ਕੋਈ ਹੋਰ ਨਾ ਹੋਵੇ। ਤਾਂ ਉਸ ਸਮੇਂ ਉਹਨਾਂ ਨੇ ਸੋਚਿਆ ਵੀ ਅਸੀਂ ਗੋਲੀਬਾਰੀ ਚੈੱਕ ਕੀਤੀ ਜਾਵੇ ਇਹਨਾਂ ਦੇ ਉੱਤੇ। ਤਾਂ ਉਸ ਸਮੇਂ ਜਿਹੜੇ ਇੱਥੇ ਵਸਦੇ ਸਿੱਖ ਸੀ, ਉਹਨਾਂ ਨੇ ਆਖਿਆ ਵੀ ਜੇ ਤੁਸੀਂ ਇਹ ਗੋਲੀਬਾਰੀ ਕੀਤੀ, ਮੀਟਿੰਗ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਅਸੀਂ ਸਾਰਾ ਵੈਨਕੂਵਰ ਮਚਾ ਕੇ ਰੱਖ ਦਿਆਂਗੇ। ਮਤਲਬ ਇਸ ਪਾਸੋਂ ਵੀ ਧੜਾ ਗਰਮ, ਕਿਉਂਕਿ ਇਦੋਂ ਉੱਤੇ ਕੀ ਹੋ ਸਕਦਾ, ਜਬ ਆਬ ਕੀ ਔਰ ਨਿਦਾਨ ਬਨੇ, ਅਤ ਹੀ ਰਨ ਮੇਂ ਜੂਝ ਮਰੋ, ਉਹ ਗੱਲ ਹੋਈ ਪਈ ਸੀ। ਤਾਂ ਉਸ ਸਮੇਂ ਇਹ ਥਾਂ ਦੇ ਉੱਤੇ ਜਹਾਜ਼ ਲੱਗਿਆ ਰਿਹਾ, ਲੰਮਾ ਸਮਾਂ ਖੜਿਆ ਰਿਹਾ। ਜਿਹੜਾ ਵੈਨਕੂਵਰ ਜਹਾਜ਼ ਹੈ, ਇਹ ਅਪ੍ਰੈਲ 'ਚ ਚੱਲਿਆ ਸੀ, ਕਿਉਂਕਿ ਸਮੁੰਦਰੀ ਸਫ਼ਰ ਬਹੁਤ ਹੁੰਦਾ ਸੀਗਾ। ਤਾਂ ਉਸ ਅਪ੍ਰੈਲ 'ਚ ਚੱਲਿਆ ਸੀ ਤੇ ਮਈ ਦੇ ਵਿੱਚ ਇਸ ਥਾਂ ਤੇ ਪਹੁੰਚਿਆ ਸੀਗਾ। ਲੰਮਾ ਸਮਾਂ ਫਿਰ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ, ਤਾਂ ਗੱਲ ਨਿਬੜਦੀ ਨਾ ਦਿਸੀ। ਤਾਂ ਫਿਰ ਆਖਰ ਨੂੰ ਫੈਸਲਾ ਇਹ ਹੋਇਆ ਵੀ ਤੁਹਾਨੂੰ ਰਾਸ਼ਨ ਪਾਣੀ ਤੇ ਕੋਲਾ ਦੇ ਕੇ ਵਾਪਸ, ਮਤਲਬ ਜੋ ਜਹਾਜ਼ ਦਾ ਫਿਊਲ ਆ ਸ਼ਿਪ ਦਾ, ਉਹ ਦੇ ਕੇ ਅਸੀਂ ਵਾਪਸ ਘੱਲ ਦਿੰਦੇ ਹਾਂ। ਫਿਰ ਵਾਪਸ ਇਸ ਥਾਂ ਤੋਂ ਰਵਾਨਾ ਹੋਏ ਸੀਗੇ। ਹੋਰ ਵੀ ਆਪਾਂ ਇਤਿਹਾਸ ਦੀਆਂ ਗੱਲਾਂ ਬਾਤਾਂ ਕਰਦੇ ਜਾਂਦੇ ਹਾਂ ਤੇ ਨਾਲੇ ਇਸ ਥਾਂ ਦੀ ਗੱਲਬਾਤ ਕਰਦੇ ਹਾਂ ਵੀ ਵੈਨਕੂਵਰ ਸ਼ਹਿਰ ਕਿਵੇਂ ਵਸਿਆ ਤੇ ਉੱਥੇ ਜਾ ਕੇ ਜਦੋਂ ਵਾਪਸ ਕਲਕੱਤੇ ਜਹਾਜ਼ ਪਹੁੰਚਿਆ ਆਪਣਾ ਸਿੱਖ ਕੌਮ ਦਾ, ਤਾਂ ਉੱਥੇ ਜਾ ਕੇ ਕੀ ਹੋਇਆ, ਉਹ ਵੀ ਗੱਲਬਾਤ ਆਪਾਂ ਕਰਦੇ ਹਾਂ। ਅਸਲ ਦੇ ਵਿੱਚ ਇੱਕ ਕਾਰਨ ਇਹ ਵੀ ਆ ਕਿ ਜਹਾਜ਼ ਨੂੰ ਇਸ ਕਿਨਾਰੇ ਤੇ ਲੱਗਣ ਕਿਉਂ ਨਹੀਂ ਸੀ ਦਿੱਤਾ ਗਿਆ, ਕਾਮਾਗਾਟਾਮਾਰੂ ਜਹਾਜ਼ ਨੂੰ, ਕਿਉਂਕਿ ਇਹਨਾਂ ਨੇ ਇੱਕ ਇਮੀਗ੍ਰੇਸ਼ਨ ਪਾਲਿਸੀ ਬਣਾਤੀ ਸੀ ਵੀ ਜੋ ਵੀ ਕੋਈ ਆਉਣਾ ਚਾਹੁੰਦਾ ਹੋਵੇ, ਉਹ ਸਿੱਧਾ ਹੀ ਇੱਥੇ ਆਵੇ। ਉਸ ਸਮੇਂ ਜਿਹੜੇ ਜਹਾਜ਼ ਸੀਗੇ, ਉਹ ਹਾਂਗਕਾਂਗ, ਸਿੰਗਾਪੁਰ, ਇਸ ਥਾਂ ਤੋਂ ਸਟੇ ਕਰਕੇ ਆਉਂਦੇ ਸੀ, ਕਿਉਂਕਿ ਲੰਮਾ ਸਫ਼ਰ ਪੈ ਜਾਂਦਾ ਸੀ। ਯੂਰਪੀਅਨ ਲੋਕਾਂ ਤੇ ਕੋਈ ਪਾਬੰਦੀ ਨਹੀਂ ਸੀ, ਕਿਉਂਕਿ ਉਹ ਤਾਂ ਗੋਰੇ ਹੀ ਸੀਗੇ, ਤੇ ਇਹਨਾਂ ਤੇ ਪਾਬੰਦੀ ਸੀ। ਤੇ ਉਦੋਂ ਫਿਰ ਇਹਨਾਂ ਇੱਥੋਂ ਜਿਹੜੇ ਰਹਿਣ ਵਾਲੇ ਸੀ ਬੰਦੇ, ਇਹਨਾਂ ਕੋਲ ਵੀ ਵਕੀਲ ਹੁੰਦੇ ਸੀ, ਉਹ ਕਹਿੰਦੇ ਸੀ, ਯਾਰ ਵਸਨੀਕ ਤੇ ਕੋਈ, ਉੱਥੇ ਵੀ ਤੁਹਾਡਾ ਰਾਜ ਆ, ਇੱਥੇ ਵੀ ਤੁਹਾਡਾ ਰਾਜ ਆ, ਤੇ ਫਿਰ ਵਿਤਕਰਾ ਕਿਉਂ? ਇਦੋਂ ਬਿਨਾਂ ਇੱਕ ਸ਼ਰਤ ਇਹ ਵੀ ਸੀ ਵੀ ਕਹਿੰਦੇ ਵੀ $200 ਹਰ ਬੰਦਾ ਜਿਹੜਾ ਉਤਰੇ $200 ਦੇ ਜਮ੍ਹਾਂ ਕਰਵਾਵੇ। ਮਤਲਬ ਇਹੋ ਜਿਹੀਆਂ ਕਈ ਪਾਲਿਸੀਆਂ ਹੀ ਲਾਤੀਆਂ ਵੀ ਇਹ ਬੰਦੇ ਨਾ ਆ ਸਕਣ ਯਾਰ। ਕੁੱਲ ਮਿਲਾ ਕੇ ਗੱਲ ਇਹ ਸੀ ਵੀ ਇਹ ਨਹੀਂ ਇੱਥੇ ਆਉਣੇ ਚਾਹੀਦੇ, ਬਾਕੀ ਭਾਵੇਂ ਸਾਰੀ ਦੁਨੀਆ ਆ ਜੇ। ਤਾਂ ਇਸੇ ਤਹਿਤ ਫਿਰ ਉਹ ਵਿਰੋਧ ਹੋਇਆ। ਬਾਬਾ ਗੁਰਦਿੱਤ ਸਿੰਘ ਜੀ ਅਸਲ ਦੇ ਵਿੱਚ ਤਰਨ ਤਾਰਨ ਚ ਪੈਂਦਾ ਸਰਹਾਲੀ, ਉੱਥੋਂ ਦੇ ਰਹਿਣ ਵਾਲੇ ਸੀਗੇ। ਤਾਂ ਬਾਬਾ ਗੁਰਦਿੱਤ ਸਿੰਘ ਜੀ ਦਾ ਵੱਡਾ ਯੋਗਦਾਨ ਉਹ ਮੰਨਿਆ ਜਾਂਦਾ ਕਿ ਅਗਵਾਈ ਕੀਤੀ ਸੀ ਸਾਰੇ ਗਰੁੱਪ ਦੀ, ਉਹਨਾਂ ਨੇ ਸਾਰੀ ਟੀਮ ਨੂੰ ਬਣਾਈ ਹੈ ਨਾ, ਬਿਜ਼ਨਸਮੈਨ, ਕਾਰੋਬਾਰ ਕਾਫੀ ਦੂਰ ਤੱਕ ਫੈਲੇ ਹੋਏ ਸੀ। ਤਾਂ ਉਸ ਤੋਂ ਬਾਅਦ ਇੱਕ ਨਾਂ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ, ਮੇਵਾ ਸਿੰਘ ਲੋਪੋਕੇ। ਲੋਪੋਕੇ ਪਿੰਡ ਪੈਂਦਾ ਵਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਉਹਨਾਂ ਨੇ ਹਾਪਕਿੰਸਨ ਨੂੰ ਕਤਲ ਕਰਤਾ ਸੀਗਾ, ਕਿਉਂਕਿ ਜਿਹੜਾ ਹਾਪਕਿੰਸਨ ਸੀ, ਕੈਂਪਸਨ ਸੀ ਨਾ, ਇਹ ਹਾਪਕਿੰਸਨ ਇਹ ਕਰਦਾ ਹੁੰਦਾ ਸੀਗਾ ਵਿਰੋਧ ਸਿੱਖਾਂ ਦਾ ਵੀ, ਖਾਸ ਤੌਰ ਤੇ ਵਿਰੋਧ ਕਰਦਾ ਸੀ, ਮਤਲਬ ਅੰਗਰੇਜ਼ੀ ਸਰਕਾਰ ਦਾ ਸੂਹੀਆ ਸੀਗਾ ਹੋਪਕਿੰਸਨ, ਇਹ ਪ੍ਰੋਪਰ ਨਾਮ ਆ ਹੋਪਕਿੰਸਨ। ਤਾਂ ਉਹਨੇ ਕੀ ਕੀਤਾ, ਅਸਲ ਦੇ ਵਿੱਚ ਉਹ ਪੰਜਾਬੀ ਵੀ ਜਾਣਦਾ ਸੀ, ਹਿੰਦੀ ਵੀ ਜਾਣਦਾ ਸੀ। ਉਸ ਮਤਲਬ ਵਿੱਚ ਰਲ ਮਿਲ ਕੇ ਖਬਰਾਂ ਇੱਧਰ ਦੀਆਂ ਉੱਧਰ ਕਰਦਾ ਰਹਿੰਦਾ ਸੀਗਾ, ਕਿਉਂਕਿ ਜਿਹੜੀ ਉਹਦੀ ਮਾਂ ਸੀ ਹਾਪਕਿੰਸਨ ਦੀ, ਉਹਦੀ ਮਾਂ ਜਲੰਧਰ ਵਾਲੇ ਪਾਸਿਓਂ ਸੀਗੀ।
ਸ਼ਾਇਦ ਬ੍ਰਾਹਮਣ ਪਰਿਵਾਰ ਦੇ ਵਿੱਚੋਂ ਦੱਸੀ ਜਾਂਦੀ ਹੈ, ਜੋ ਖੋਜ ਤੋਂ ਪਤਾ ਲੱਗਿਆ। ਤੇ ਉਹ ਫਿਰ ਇੱਥੇ ਸਾਰੀ ਖਬਰ ਸੀ, ਫਿਰ ਉਹਨੂੰ ਮੇਵਾ ਸਿੰਘ ਲੋਪੋਕੇ ਨੇ ਗੋਲੀ ਮਾਰਤੀ ਸੀ ਤੇ ਬਾਅਦ ਦੇ ਵਿੱਚ ਮੇਵਾ ਸਿੰਘ ਲੋਪੋਕੇ ਨੂੰ 1915 ਦੇ ਵਿੱਚ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਮਤਲਬ ਪੰਜਾਬੀਆਂ ਨੇ ਇੱਥੇ ਕੁਰਬਾਨੀਆਂ ਬਹੁਤ ਕੀਤੀਆਂ। ਆਹ ਹੀ ਕਿਨਾਰਾ ਸੀਗਾ, ਇੱਥੋਂ ਕਿਲੋਮੀਟਰ ਦੂਰ ਰੋਕ ਦਿੱਤਾ ਗਿਆ ਸੀ। ਇਹੀ ਉਸ ਸਮੇਂ ਦਾ ਸਮੁੰਦਰ ਹੈ ਨਾ, ਪਹਾੜ ਵਾਦੀਆਂ। ਵੈਨਕੂਵਰ ਜਿਹੜਾ ਸ਼ਹਿਰ ਵਸਿਆ ਵਾ, ਇਹਦੀ ਵੀ ਗੱਲ ਮੈਂ ਮੋਟੀ ਦੱਸ ਦਿਆਂ। ਅਸਲ ਦੇ ਵਿੱਚ 16,000 BC ਤੋਂ 11,000 BC ਦੇ ਦਰਮਿਆਨ ਇਹ ਸ਼ਹਿਰ ਦੇ ਵਿੱਚ ਨਾ ਹੋਰ ਟਾਪੂਆਂ ਤੋਂ ਲੋਕ ਆਉਣੇ ਸ਼ੁਰੂ ਹੋਏ ਸੀਗੇ। ਸਤਿ ਸ਼੍ਰੀ ਅਕਾਲ ਵੀਰੇ। ਉਹ ਟਾਪੂਆਂ ਤੋਂ ਲੋਕ ਸ਼ੁਰੂ ਆ ਕੇ ਜਿਹਨੂੰ ਫਸਟ ਨੇਸ਼ਨਸ ਕਹਿੰਦੇ ਨੇ, ਉਹ ਇੱਥੇ ਆਏ ਸੀਗੇ। ਉਦੋਂ ਬਾਅਦ 17ਵੀਂ ਇੱਕ ਸਦੀ ਦੇ ਵਿੱਚ, 17ਵੀਂ 18ਵੀਂ ਸਦੀ ਦੇ ਵਿੱਚ ਫਰਾਂਸੀ, ਬ੍ਰਿਟਿਸ਼ ਤੇ ਸਪੈਨਿਸ਼ ਇਹ ਲੋਕ ਆਉਣੇ ਸ਼ੁਰੂ ਹੋ ਗਏ। ਤੇ ਫਿਰ 1700 ਤਕਰੀਬਨ 92 ਦੇ ਨੇੜੇ ਤੇ ਨਾ Lord Vancouver, Lord George Vancouver ਇਸ ਥਾਂ ਦੇ ਉੱਤੇ ਆਇਆ ਸੀਗਾ। ਉਹਨੇ ਇਸ ਏਰੀਆ ਨੂੰ ਸਾਰਿਆਂ ਨੂੰ ਡਿਵੈਲਪ ਕੀਤਾ, ਜਿਹਦੇ ਨਾਂ ਤੇ ਸ਼ਹਿਰ ਦਾ ਨਾਂ ਵੈਨਕੂਵਰ ਰੱਖਿਆ ਗਿਆ। ਮਤਲਬ ਉਸ ਸਮੇਂ 1000 ਕੁ ਦੀ ਆਬਾਦੀ ਹੁੰਦੀ ਸੀਗੀ। ਉਸ ਤੋਂ ਬਾਅਦ ਦੇ ਵਿੱਚ ਮਤਲਬ ਸਫ਼ਰ ਲੰਮਾ ਤੁਰਿਆ ਗਿਆ, ਡਿਵੈਲਪ ਹੁੰਦਾ ਗਿਆ, ਸਿਟੀ ਹਾਲ ਬਣਦੇ ਗਏ, ਪੱਬ, ਕਲੱਬ, ਸਾਰਾ ਕੁਝ ਇੱਥੇ ਨਿਰਮਾਣ ਹੁੰਦਾ ਗਿਆ। ਹੁਣ ਤਾਂ ਉੱਚੀਆਂ ਉੱਚੀਆਂ ਇਮਾਰਤਾਂ ਕਿੰਨੀਆਂ ਹੋ ਚੁੱਕੀਆਂ। ਮਤਲਬ ਪੰਜਾਬੀਆਂ ਨੇ ਆਉਣ ਲਈ ਵੀ ਇੱਥੇ ਕੁਰਬਾਨੀਆਂ ਕੀਤੀਆਂ ਸੀਗੀਆਂ। ਉਸ ਤੋਂ ਬਾਅਦ ਚਲੇ ਗਏ, ਆਪਾਂ ਚੱਲੇ ਗਏ ਹੁਣ ਸਿੱਧਾ ਕਲਕੱਤੇ, ਬਜ ਬਜ ਘਾਟ। ਉਸ ਥਾਂ ਦੇ ਉੱਤੇ ਜਦੋਂ ਪਹੁੰਚੇ, ਸਤੰਬਰ ਦੇ ਵਿੱਚ ਪਹੁੰਚੇ ਸੀਗੇ, ਤਾਂ ਸਤੰਬਰ 'ਚ ਜਦੋਂ ਪਹੁੰਚੇ ਤੇ ਉੱਥੇ ਗਨ ਬੋਟ ਹੁੰਦੀ ਆ, ਗਨ ਬੋਟ ਦੇ ਉੱਤੇ ਨਾਲ ਘੇਰਾ ਪਾ ਲਿਆ ਗਿਆ, ਸ਼ਿਪ ਨੂੰ ਘੇਰਾ ਪਾਇਆ ਗਿਆ ਜੋ ਸੀ, ਤੇ ਉੱਥੋਂ ਵਿੱਚ ਉਤਰਨ ਨਾ ਦਿੱਤਾ ਗਿਆ। ਉਹਨਾਂ ਨੂੰ ਕਿਹਾ ਗਿਆ ਵੀ ਜੇ ਉਤਰੋ ਤੇ ਗ੍ਰਿਫਤਾਰੀ ਦੇ ਕੇ ਤੁਰੇ ਦੇ ਜਾਣੋ, ਜਿਹਦਾ ਵਿਰੋਧ ਕੀਤਾ, ਮਤਲਬ ਬਾਬਾ ਗੁਰਦਿੱਤ ਸਿੰਘ ਜੀ ਨੇ ਵਿਰੋਧ ਕੀਤਾ ਇਸ ਦਾ ਵੀ ਅਸੀਂ ਗ੍ਰਿਫਤਾਰੀ ਨਹੀਂ ਦੇਵਾਂਗੇ, ਕਿਉਂਕਿ ਭੁੱਖੇ ਪਿਆਸੇ ਲੰਮੇ ਸਫ਼ਰ ਦੇ ਥੱਕੇ ਹੋਏ ਵੀ ਸੀਗੇ, ਹਨਾ, ਪਰੇਸ਼ਾਨੀ ਹਾਲਤ ਤੁਸੀਂ ਆਪ ਇਮੇਜਿਨ ਕਰ ਸਕਦੇ ਹੋ। ਹੁਣ ਆਪਾਂ 17-18 ਘੰਟੇ ਦੀ ਫਲਾਈਟ ਲੈ ਕੇ ਇੱਥੇ ਉਤਰਦੇ ਹਾਂ ਤਾਂ ਉਦੋਂ ਲੰਮੇ ਸਫ਼ਰ ਹੁੰਦੇ ਸੀ। ਤਾਂ ਕਦੇ ਅਸੀਂ ਗ੍ਰਿਫਤਾਰੀ ਨਹੀਂ ਦੇਵਾਂਗੇ, ਵਾਦ ਵਿਵਾਦ ਹੋਇਆ। ਜਦੋਂ ਵਾਦ ਵਿਵਾਦ ਹੋਇਆ ਤਾਂ ਗਿਆਨੀ ਗੁਰਦਿੱਤ ਸਿੰਘ ਦੇ ਨਾਲ ਦੋਸਤ ਸੀ, ਉਹਨਾਂ ਨਾਲ ਝੜਪ ਹੋ ਗਈ ਆਪਸ ਵਿੱਚ, ਉੱਥੋਂ ਦੰਗਾ ਫਸਾਦ ਹੋ ਗਿਆ। ਸਰਕਾਰੀ ਖਬਰਾਂ ਦੇ ਮੁਤਾਬਕ 25-30 ਬੰਦੇ ਸ਼ਹੀਦ ਹੋਏ, ਪਰ ਜੋ ਅਸਲ 'ਚ ਦੱਸੇ ਜਾਂਦੇ ਆ ਵੀ ਬਹੁਤ ਜ਼ਿਆਦਾ ਉੱਥੇ ਲੋਕ ਸ਼ਹੀਦ ਹੋਏ ਸੀ, ਸਿੱਖ ਸੂਰਮੇ ਜਾਂ ਕਹਿ ਸਕਦੇ ਇੰਡੀਅਨ ਸ਼ਹੀਦ ਹੋਏ, ਜਿਨ੍ਹਾਂ 'ਚ ਮੁਸਲਮਾਨ ਵੀ ਸੀ, ਜਿਨ੍ਹਾਂ ਦੇ ਵਿੱਚ ਆਪਣਾ ਹਿੰਦੂ ਭਾਈਚਾਰਾ ਵੀ ਸੀ। ਮਤਲਬ ਕੁਰਬਾਨੀਆਂ ਦਾ ਦੌਰ। ਉਦੋਂ ਬਾਅਦ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਮਤਲਬ ਰੂਪੋਸ਼ ਹੋ ਗਏ ਸੀ, ਪਾਸੇ ਨੂੰ ਨਿਕਲ ਗਏ ਸੀ। ਉਦੋਂ ਬਾਅਦ 'ਚ 5 ਸਾਲ ਉਹਨੂੰ ਬਾਅਦ 'ਚ ਪੇਸ਼ ਵੀ ਹੋ ਗਏ ਸੀ, 5 ਸਾਲ ਦੀ ਸਜ਼ਾ ਹੋਈ ਸੀ ਤੇ ਆਖਰ 1954 ਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਇਸ ਸੰਸਾਰ ਨੂੰ ਅਲਵਿਦਾ ਆਖ ਗਏ ਸੀਗੇ। ਉਸ ਤੋਂ ਬਾਅਦ ਜਿਹੜੇ ਬਾਕੀ ਸੀਗੇ ਸਿੰਘ ਸੂਰਮੇ, ਉਹ ਸਿੱਖ, ਉਹਨਾਂ ਨੂੰ ਕਿਤੇ ਘਰਾਂ ਦੇ ਵਿੱਚ ਵੀ ਕੈਦ ਕਰ ਦਿੱਤਾ ਗਿਆ ਸੀਗਾ, ਕਿਉਂਕਿ ਸੈਕੰਡ ਵਰਲਡ ਵਾਰ ਵੀ ਲੱਗੀ ਹੋਈ ਸੀ ਉਸ ਸਮੇਂ, 1914 ਤੋਂ 18 ਵਰਲਡ ਵਾਰ ਵੀ ਲੱਗੀ ਹੋਈ ਸੀਗੀ ਤੇ ਬਹੁਤ ਸਾਰੇ ਸਿੱਖ ਫਿਰ ਇੱਥੇ ਵੀ ਸੀ। ਮਤਲਬ ਇਹਨਾਂ ਦਾ ਆਉਣ ਜਾਣ ਸੀਗਾ, ਇਹ ਨਹੀਂਗਾ ਵੀ ਉਹ ਪਹਿਲੀ ਵਾਰੀ ਆ ਰਹੇ ਸੀ, ਉਹਨਾਂ ਦਾ ਆਉਣ ਜਾਣ ਅਕਸਰ ਪਹਿਲਾਂ ਵੀ ਸੀ। ਪਰ ਇਹਨਾਂ ਨੂੰ ਦਬਾਉਣ ਦੀ ਖਾਤਰ, ਕਿਉਂਕਿ ਜਿਹੜੀ ਲੇਬਰ ਆ ਨਾ, ਲੇਬਰ ਬਹੁਤ ਘੱਟ ਦਿੱਤੀ ਜਾਂਦੀ ਸੀ, ਵੋਟ ਦਾ ਅਧਿਕਾਰ ਇਹਨਾਂ ਕੋਲੇ ਨਹੀਂ ਸੀਗਾ, ਬਹੁਤ ਸਾਰੀਆਂ ਪਾਬੰਦੀਆਂ ਸੀ ਇਹਨਾਂ ਦੇ ਉੱਤੇ। ਮਤਲਬ ਇਹ ਹੌਲੀ ਹੌਲੀ ਲੜ ਕੇ ਜਿਹੜਾ ਵੋਟ ਦਾ ਅਧਿਕਾਰ ਹੈ, ਇਹ 1948 ਦੇ ਨੇੜੇ ਤੇੜੇ ਜਾ ਕੇ ਮਿਲਿਆ।
ਤਾਂ ਤੁਹਾਨੂੰ ਮੈਂ ਦੱਸ ਦਿਆਂ ਵੀ ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਮੁੱਖ ਰੱਖਦੇ ਹੋਏ ਪੰਡਿਤ ਜਵਾਹਰ ਲਾਲ ਨਹਿਰੂ ਅਮਰੀਕਾ ਆਇਆ ਸੀਗਾ, ਨਾਲ ਹੀ ਬਾਰਡਰ ਅਮਰੀਕਾ ਦਾ ਇੱਥੇ, ਪਰ ਉਹਨਾਂ ਨੂੰ ਕੈਨੇਡਾ ਨੇ ਸੱਦਾ ਨਹੀਂ ਸੀ ਦਿੱਤਾ, ਪਰ ਉਹ ਸਪੈਸ਼ਲ ਪੰਜਾਬੀਆਂ ਦਾ ਧੰਨਵਾਦ ਕਰਨ ਲਈ ਵੈਨਕੂਵਰ 'ਚ ਆਇਆ ਸੀ। ਵੈਨਕੂਵਰ 'ਚ ਬਹੁਤ ਸਾਰੇ ਸਿੱਖਾਂ ਨੇ ਸਮਾਗਮ ਕੀਤੇ ਵੀ ਯਾਰ ਜਵਾਹਰ ਲਾਲ ਨਹਿਰੂ ਨੇ ਧੰਨਵਾਦ ਕੀਤਾ ਸਿੱਖਾਂ ਦਾ, ਯਾਰ ਤੁਸੀਂ ਕੁਰਬਾਨੀਆਂ ਬਹੁਤ ਕੀਤੀਆਂ ਹਨਾ। ਉਸ ਤੋਂ ਬਾਅਦ ਗੱਲ ਕਰੀਏ ਮਯੋ ਸਿੰਘ ਦੇ ਨਾਲ ਲੰਚ ਵੀ ਕੀਤਾ ਸੀ। ਮਯੋ ਸਿੰਘ ਪਾਲਦੀ ਵਾਲੇ, ਉਹਨਾਂ ਦਾ ਇੱਕ ਅਲੱਗ ਇਤਿਹਾਸ ਉਹ ਵੀ ਆਪਾਂ ਦੱਸਿਆ ਹੋਇਆ ਵਾ, ਉਹਨਾਂ ਦੇ ਨਾਲ ਵੀ ਇਹਨਾਂ ਨੇ ਲੰਚ ਕੀਤਾ ਸੀ। ਕਰਨ ਮੈਂ ਇੱਧਰਲੇ ਪਾਸੇ ਜਾ ਕੇ ਦਿਖਾ ਦਿਆਂ, ਮਤਲਬ ਇਹ ਥਾਂ ਖਾਲਸਾ ਦੀਵਾਨ ਸੁਸਾਇਟੀ ਨੇ ਮੁੱਲ ਲੈ ਕੇ, ਬਹੁਤ ਮਹਿੰਗੀ ਥਾਂ ਵਾ, ਹਜ਼ਾਰਾਂ ਮਿਲੀਅਨ ਡਾਲਰ ਸ਼ਾਇਦ ਲੈ ਕੇ ਖਰਚੀ ਲਈ ਹੋਣੀ ਹੈ ਇਸ ਥਾਂ ਦੇ ਉੱਤੇ ਆ। ਉਸ ਸਮੇਂ ਦੇ ਜੋ ਸੱਜਣ ਮਿੱਤਰ ਇੱਥੇ ਪਹੁੰਚੇ ਸੀਗੇ ਉਹਨਾਂ ਦੇ ਨਾਂ ਵੀ ਸੀ ਇੱਥੇ ਦਰਜ ਨੇ, ਜਿਨ੍ਹਾਂ ਦੇ ਵਿੱਚ ਸਾਡੇ ਪਿੰਡਾਂ ਦੇ ਨੇੜੇ ਤੇੜੇ ਗੱਲ ਕਰੀਏ ਢੁੱਡੀ ਕੇ, ਚੂੜ ਚੱਕ ਵਗੈਰਾ, ਇਹ ਸਾਰਿਆਂ ਦੇ ਵਿੱਚ ਨੇੜੇ ਤੇੜੇ ਇਸ ਪਿੰਡ 'ਚ ਇਸ ਏਰੀਏ 'ਚ ਪਹੁੰਚੇ ਹੋਏ ਸੀਗੇ। ਆਹ ਸਾਰੇ ਗਿਆ ਫਰੀਦਕੋਟ ਦੇ ਦਾ ਵੀ ਸੀਗਾ ਦੇਵਾ ਸਿੰਘ, ਦਲਬਾਰਾ ਸਿੰਘ, ਬਹੁਤ ਸਾਰੇ ਨਾਂ ਨਜ਼ਰ ਆਉਣਗੇ ਕਿਉਂਕਿ ਇਹਨਾਂ ਨੇ ਥੋੜ੍ਹੀ ਜਿਹੀ ਆ ਫੌਂਟ ਆ ਜਿਹੜਾ ਲਿਖਣ ਦਾ ਉਹ ਢੰਗ ਤਰੀਕਾ ਵੱਖਰਾ ਵਾ, ਤਾਂ ਪ੍ਰੋਪਰ ਕੈਮਰੇ ਤੇ ਉਸ ਦਾ ਨਾਂ ਹੀਰਾ ਸਿੰਘ, ਭਗਵਾਨ ਸਿੰਘ, ਮਤਲਬ ਕਿੰਨੀ ਵੱਡੀ ਗਿਣਤੀ ਆ ਜਿਸ ਹਿਸਾਬ 300 ਤੋਂ ਪਲੱਸ ਬੰਦਾ ਪੰਜਾਬੀ ਸੀਗਾ। ਤਾਂ ਇਸ ਥਾਂ ਦੇ ਉੱਤੇ ਪਹੁੰਚੇ ਹੋਏ ਆ, ਉੱਚੀਆਂ ਉੱਚੀਆਂ ਇਮਾਰਤਾਂ ਤੁਹਾਨੂੰ ਚਾਰੇ ਪਾਸੇ ਨਜ਼ਰ ਆਉਣਗੀਆਂ। ਇੱਕ ਤੁਹਾਨੂੰ ਮੈਂ ਦੱਸ ਦਿਆਂ ਗੱਲ ਵੀ, ਜੋ ਇਹ ਘਟਨਾਕ੍ਰਮ ਹੋਇਆ ਸੀ ਇਹਦੀ ਮਾਫੀ ਵੀ ਕੈਨੇਡਾ ਸਰਕਾਰ ਨੇ ਮੰਗੀ ਸੀ। 2006 'ਚ ਗਦਰੀ ਬਾਬਿਆਂ ਦਾ ਮੇਲਾ ਲੱਗਿਆ ਸੀ, ਉੱਥੇ ਹਾਰਪਰ ਪ੍ਰਧਾਨ ਮੰਤਰੀ ਸੀ ਇਹਨਾਂ ਦਾ, ਉਹਨੇ ਮਾਫੀ ਮੰਗੀ। ਫਿਰ BC ਦੀ ਕਹਿ ਸਕਦੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਵੀ ਮਤਾ ਪਾ ਕੇ 2008 ਦੇ ਵਿੱਚ ਮਾਫੀ ਪ੍ਰੋਪਰ ਤਰੀਕੇ ਨਾਲ, ਜੋ ਹੁਣ ਮਰਿਆਦਾ ਹੁੰਦੀ ਹੈ ਸੰਵਿਧਾਨ ਦੀ, ਉਸ ਤਰ੍ਹਾਂ ਤਹਿਤ ਇਹਨਾਂ ਨੇ ਮਾਫੀ ਮੰਗੀ ਸੀ ਕੈਨੇਡਾ ਦੇ ਵਿੱਚ। ਤੇ ਠੀਕ ਆ ਕਿ ਮਾਫੀ ਮੰਗ ਲਈ ਗਈ, ਪਰ ਉਹ ਸਦਮਾ ਭੁੱਲਿਆ ਨਹੀਂ ਜਾ ਸਕਦਾ। ਮੈਂ ਭਰਾਵਾਂ ਨੂੰ ਮਿਲਾ ਦਿਆਂ ਜਿਨ੍ਹਾਂ ਦੇ ਕਰਕੇ ਆਪਾਂ ਇਸ ਥਾਂ ਦੇ ਉੱਤੇ ਪਹੁੰਚੇ ਹੋਏ ਹਾਂ।
ਬਣਾਤੇ ਜੀ।
ਬਾਈ ਲਖਵੀਰ ਵੀਰੇ, ਆ ਵੀਰ ਆਏ ਹੁਣੀ ਇਹ ਇੱਥੇ ਲੈ ਕੇ ਆਇਆ ਕਿਉਂਕਿ ਮੈਨੂੰ ਇੱਥੋਂ ਬਾਰੇ ਜਾਣਕਾਰੀ ਭੋਰਾ ਨਹੀਂ ਸੀ। ਬਾਈ ਲਖਵੀਰ, ਬਾਈ ਗੁਰਪ੍ਰੀਤ ਤੇ ਬਾਈ ਗੱਗੀ ਝਾਮੜ ਤੋਂ ਹਨਾ। ਵੀਰੇ ਬਹੁਤ ਧੰਨਵਾਦ ਵੀ।
ਨਹੀਂ ਨਹੀਂ, ਧੰਨਵਾਦ ਤੁਹਾਡਾ ਜੀ, ਤੁਸੀਂ ਲੋਕਾਂ ਨੂੰ ਇੰਨਾ ਦਿਖਾਉਂਦੇ ਹੋ, ਤੁਹਾਨੂੰ ਦੇਖਦੇ ਆ।
ਯਾਰ ਵੱਡੀ ਗੱਲ ਇਹ ਆ, ਵੱਡੀ ਗੱਲ ਇਹ ਆ ਬਾਈ ਯਾਰ, ਕੁਰਬਾਨੀਆਂ ਪਹਿਲਾਂ ਆ ਗਈਆਂ, ਬੰਦੇ ਬਾਅਦ ਚ ਖੈਰ ਆਏ ਆ, ਉਹਨੇ ਕੁਰਬਾਨੀ ਪਹਿਲਾਂ ਆਈ ਆ ਹਨਾ।
ਬਹੁਤ ਬਹੁਤ
ਐਵੇਂ ਕਹਿ ਦਿੰਦੇ ਆ ਕੁਰਬਾਨੀ ਵੱਡੀ ਹੋਈ ਆ ਇੱਥੇ। ਤਾਂ ਯਾਦ ਕਰਨ ਵਾਲੀ ਗੱਲ ਆ, ਮੈਨੂੰ ਲੱਗਦਾ ਵੀ ਹਰ ਬੰਦੇ ਨੂੰ ਆਉਂਦੇ ਆ ਸੱਜਣ, ਮੈਨੂੰ ਆਉਂਦੇ ਆ ਕਾਫੀ ਆ ਨਾ। ਇੱਥੇ ਗੁਰਦੁਆਰਾ ਸੀ, ਮੈਨੂੰ ਉਹਦਾ ਪੱਥਰ ਨਹੀਂ ਨਜ਼ਰ ਆਇਆ ਕਿਤੇ, ਸ਼ਾਇਦ ਪੱਥਰ ਲੱਗਿਆ ਸੀਗਾ, ਜੇ ਹੋਇਆ ਤਾਂ ਆਪਾਂ ਉਹਦਾ ਵੀ ਮੈਂ ਜ਼ਿਕਰ ਕਰਾਂ, ਹਾਂ ਮਾਰ ਲੈਣਾ ਨਿਗਾਹ।
ਆਉਣਾ ਵੀ ਚਾਹੀਦਾ ਸਰ।
ਤਾਂ ਧੰਨਵਾਦ ਭਰਾ ਤੁਹਾਡਾ ਸਾਰਿਆਂ ਦਾ।
ਨਹੀਂ ਨਹੀਂ, thank you ਤੁਹਾਡਾ।
ਸੋ ਇਹ Vancouver komagata maru ਦੀ ਘਟਨਾ ਸੀ, ਬਹੁਤ ਸਾਰੇ ਤੱਥ ਰਹਿ ਵੀ ਗਏ ਹੋਣਗੇ ਕਿਉਂਕਿ ਜਦੋਂ ਇੰਨੀਆਂ ਕੁਰਬਾਨੀਆਂ ਹੋਈਆਂ ਹੋਣ ਯਾਰ, ਉਹ 5-10 ਮਿੰਟਾਂ 'ਚ ਗੱਲ ਥੋੜ੍ਹਾ ਮੁਕੰਮਲ ਹੋ ਸਕਦੀ ਹੈ ਨਾ। ਬਹੁਤ ਸਾਰੇ ਤੱਥ ਖੋਜਦੇ ਰਵਾਂਗੇ, ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।